ਸੋਸ਼ਲ ਮੀਡੀਆ ਤੇ ਆਡੀਓ ਵੀਡੀਓ ਪਾ ਕੇ ਬਾਬਾ ਸਾਹਿਬ ਅੰਬੇਡਕਰ ਦੀ ਪਾਰਕ ਨੂੰ ਢਵਾਉਣ ਲਈ ਲੱਗੇ ਹੋਏ ਆ। ਬੀਐਸਪੀ ਔਰ ਬਲਵਿੰਦਰ ਕੁਮਾਰ ਜੀ ਪਾਰਕ ਨੂੰ ਬਚਾਉਣ ਲਈ ਲੱਗੇ ਹੋਏ ਆ। ਔਰ ਨੋਟਿਸਾਂ 'ਚ ਲਿਖਿਆ ਕਿ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਹਟਾ ਦਿਓ। ਕਾਰਪੋਰੇਸ਼ਨ ਜੀ, ਅੱਜ ਬੀਐਸਪੀ ਤੁਹਾਡੇ ਕਰਕੇ ਹੀ ਆਈ ਹੈ ਇੱਥੇ, ਸਿਆਪਾ ਪਿੱਟ ਸਿਆਪਾ। ਤੁਸੀਂ ਹਟਾਉਣ ਦੀ ਗੱਲ ਕਰਦੇ ਆ, ਅਸੀਂ ਤੇ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ ਹਰ ਘਰ ਤੇ ਲਾਉਣ ਨੂੰ ਫਿਰਦੇ ਆ, ਹਰ ਘਰ ਤੇ। ਬੁੱਤ ਹਟਾਉਣਾ ਤਾਂ ਦੂਰ, ਬੁੱਤ ਹਟਾਉਣਾ ਤਾਂ ਦੂਰ, ਕਾਰਪੋਰੇਸ਼ਨ ਜੀ, ਅਸੀਂ ਤੁਹਾਨੂੰ, ਤੁਸੀਂ ਬੁੱਤ ਵੱਲ ਨੂੰ ਅੱਖ ਚੱਕ ਕੇ ਤਾਂ ਦੇਖੋ, ਅੱਖ ਚੱਕ ਕੇ ਤਾਂ ਦੇਖੋ, ਅੱਖਾਂ ਕੱਢ ਕੇ ਭਗਵੰਤ ਮਾਨ ਦੇ ਗੇਟ ਤੇ ਲਾਤੀਆਂ ਜਾਣਗੀਆਂ ਤੁਹਾਡੀਆਂ।